ਹਾਂਜੀ, ਲਓ ਬਈ ਦੋਸਤੋ, ਅੱਜ ਆਪਾਂ ਆਏ ਸੀਗੇ ਆਪਣੇ ਭਰਾ ਨੂੰ ਮਿਲਣ, ਮਿੱਤਲ ਮੰਡੀ ਵਾਲੇ ਨੂੰ, ਤੇ ਵੀਰ ਕਹਿੰਦਾ ਵੀ ਤੇਰੇ ਤੇ ਗਾਣਾ ਲਿਖਿਆ ਆ ਤੇ ਸੁਣਦੇ ਆ ਕਿਹੋ ਜਿਹਾ ਲਿਖਿਆ। ਅਸੀਂ ਤਾਂ ਅੱਗੇ ਸੁਣ ਲਿਆ, ਹੁਣ ਤੁਹਾਨੂੰ ਵੀ ਸੁਣਾਉਂਦੇ ਆ ਤੇ ਸੁਣ ਕੇ ਸਾਰੇ ਜਣੇ ਦੱਸਿਓ ਸਹੀ ਕਿਹੋ ਜਿਹਾ ਲੱਗਾ। ਚਲੋ ਬਾਈ ਜੀ।
ਤੈਨੂੰ ਸਮਝਾ ਕੇ ਵੇ ਮੈਂ ਥੱਕ ਗਈ ਢੋਲਣਾ, ਸੁਣ ਸੁਣ ਤਾਨੇ ਵੇ ਮੈਂ ਅੱਕ ਗਈ ਢੋਲਣਾ। ਤੈਨੂੰ ਸਮਝਾ ਕੇ ਵੇ ਮੈਂ ਥੱਕ ਗਈ ਢੋਲਣਾ, ਸੁਣ ਸੁਣ ਤਾਨੇ ਵੇ ਮੈਂ ਅੱਕ ਗਈ ਢੋਲਣਾ। ਗੱਲ ਕਹਿਣੀ ਐ ਕੋਈ ਬਾਰੀ ਥਾਈਂ ਕਹਿ ਜਾ ਵੇ, ਮੈਂ ਨੀ ਤੈਨੂੰ ਕੁੰਡਾ ਖੋਲਣਾ। ਜਿੱਥੋਂ ਪੀ ਕੇ ਆਇਆ ਉੱਥੇ ਜਾ ਕੇ ਪੈ ਜਾ ਵੇ, ਮੈਂ ਨੀ ਤੈਨੂੰ ਕੁੰਡਾ ਖੋਲਣਾ। ਵਿਹੜੇ ਦੇ ਵਿਚਾਲੇ ਆਪਾਂ ਕਰ ਲੈਣੀ ਕੰਧ ਵੇ, ਭਾਂਡਾ ਟਿੰਡਾ ਸਾਰਾ ਕੁਝ ਲੈਣਾ ਆਪਾਂ ਵੰਡ ਵੇ। ਅੱਧੇ ਵੰਡ ਕੇ ਜਵਾਕ ਨਾਲ ਲੈ ਜਾ ਵੇ, ਮੈਂ ਨੀ ਤੈਨੂੰ ਕੁੰਡਾ ਖੋਲਣਾ। ਜਿੱਥੋਂ ਪੀ ਕੇ ਆਏ ਉੱਥੇ ਜਾ ਕੇ ਪੈ ਜਾ ਵੇ, ਮੈਂ ਨੀ ਤੈਨੂੰ ਕੁੰਡਾ ਖੋਲਣਾ।
ਵਾਹ ਜੀ ਵਾਹ ਬਾਈ, ਬਹਿ ਜਾ ਬਹਿ ਜਾ ਕਰਦੇ।
Very good, very good.